ਧਰਮਗੜ੍ਹ ਤੋਂ ਇੱਥੇ ਮੈਨੂੰ ਮਿਲੇ ਨੇ ਤੇ ਪਿੰਡਾਂ ਦੇ ਵਿੱਚ। ਹਾਂਜੀ ਬੱਚੇ।
Hello sir, this is Khushpreet Kaur ਤੇ ਮੈਂ ਭਵਾਨੀਗੜ੍ਹ ਸ਼ਹਿਰ, ਡਿਸਟ੍ਰਿਕਟ ਸੰਗਰੂਰ ਤੋਂ ਹਾਂ ਤੇ ਵੀ ਆਰ ਹੈਪੀ ਕਿ ਤੁਸੀਂ ਆਏ ਇੱਥੇ। ਬਾਕੀ ਹਾਂਜੀ, ਇਹ ਚੀਜ਼ ਜਿਵੇਂ ਸਭ ਨੇ ਕਹੀ, A M E ਦਾ ਬਹੁਤ ਘੱਟ ਪਤਾ ਸਭ ਨੂੰ, ਤਾਂ ਥੋੜਾ ਹੋਰ ਇਨਫਲੂਐਂਸ ਹੋਣਾ ਚਾਹੀਦਾ ਇਸ ਚੀਜ਼ ਦਾ।
ਬਿਲਕੁਲ।
Thank you.
Good luck, all the best. ਠੀਕ ਹੈ, ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਪਟਿਆਲਾ ਦੇ ਐਵੀਏਸ਼ਨ ਕਲੱਬ 'ਚ ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਐਵੀਏਸ਼ਨ ਡਿਪਾਰਟਮੈਂਟ ਦੇ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ, ਪੁਲਿਸ ਪ੍ਰਸ਼ਾਸਨ ਦੇ ਤੇ ਸਿਵਲ ਪ੍ਰਸ਼ਾਸਨ ਦੇ ਸਾਰੇ ਆਫੀਸਰ ਸਾਹਿਬਾਨ, ਮੀਡੀਆ ਤੋਂ ਸੱਜਣ ਸਾਰੇ, ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਸਾਹਿਬ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਡੀ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਰਹੇ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਨਿਊਲੀ ਇਲੈਕਟਡ ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬਾਨ ਤੇ ਜਿਨ੍ਹਾਂ ਕਰਕੇ ਅੱਜ ਆਪਾਂ ਇੱਥੇ ਫੰਕਸ਼ਨ ਕਰ ਰਹੇ ਹਾਂ, ਸਾਰੇ ਟ੍ਰੇਨੀ ਪਾਇਲਟ ਤੇ ਇੰਜੀਨੀਅਰਿੰਗ ਕਾਲਜ ਜਿਹੜਾ ਉਹਦੇ ਐਵੀਏਸ਼ਨ ਇੰਜੀਨੀਅਰਿੰਗ ਕਾਲਜ ਦੇ ਵਿੱਚ ਜਿਹੜੇ ਸਟੂਡੈਂਟ ਨੇ। ਸੋ ਮੈਂ ਸਾਰਿਆਂ ਦਾ ਸਵਾਗਤ ਕਰਦਾ, ਬਹੁਤ ਬਹੁਤ ਧੰਨਵਾਦ। ਅੱਜ ਇੱਥੇ ਜਿਹੜੇ ਬਹੱਤਰ Patiala Aircraft Maintenance Engineering College ਦੇ ਬਹੱਤਰ ਸਟੂਡੈਂਟ ਨੇ, ਬਹੱਤਰ, ਤੇ ਇਸ ਫਲਾਈਂਗ ਕਲੱਬ ਦੇ ਵਿੱਚ ਬੱਤੀ ਪਾਇਲਟ ਜਿਹੜੇ ਨੇ ਉਹ ਟ੍ਰੇਨਿੰਗ ਲੈ ਰਹੇ ਨੇ। ਸੋ ਉਹਨਾਂ ਸਾਰਿਆਂ ਨੂੰ ਅੱਜ ਮਿਲਣ ਆਏ ਆ। ਜਿਹੜੇ ਬੱਤੀ ਸਿਖਲਾਈ ਦੇ ਅਧੀਨ ਪਾਇਲਟ ਨੇ, ਉਹਨਾਂ ਚੋਂ ਬਹੁਤੇ ਪਹਿਲੀ ਜਨਰੇਸ਼ਨ ਹੈ ਉਹਨਾਂ ਦੀ ਜਿਹੜੀ ਐਵੀਏਸ਼ਨ ਫੀਲਡ 'ਚ ਆ ਰਹੀ ਹੈ। ਮੈਨੂੰ ਦਿੜਬੇ ਦੇ ਬੱਚੀ ਮਿਲੀ, ਮੈਨੂੰ ਧੂਰੀ ਦੇ ਬੱਚੇ ਮਿਲੇ, ਖੁੱਡੀਆਂ ਪਿੰਡ ਦਾ ਇੱਕ ਮੁੰਡਾ ਮਿਲਿਆ, ਧਰਮਗੜ੍ਹ ਸਾਡੇ ਪਿੰਡ ਕੋਲੇ ਹੀ ਹੈ, ਧਰਮਗੜ੍ਹ ਦਾ ਇੱਕ ਬੱਚਾ ਮਿਲਿਆ, ਭਵਾਨੀਗੜ੍ਹ ਦੀ ਕੁੜੀ ਬੋਲ ਕੇ ਗਈ ਹੈ, ਮਲੋਟ ਤੋਂ ਬੱਚੀ ਨੇ ਬੋਲਿਆ। ਔਰ ਪਤਾ ਤਾਂ ਹੈਗਾ ਇਹਦਾ ਮਤਲਬ ਪਿੰਡਾਂ 'ਚ, ਪਰ ਇਸ ਪੱਧਰ ਤੇ ਨਹੀਂ ਪਤਾ ਕਿ ਸਾਡੇ ਬੱਚੇ ਜਿਹੜੇ ਨੇ ਉਹ ਇੱਥੇ ਜ਼ਿਆਦਾ ਗਿਣਤੀ 'ਚ ਆ ਸਕਣ ਤੇ ਉਹ ਅੰਬਰਾਂ ਦੇ ਵਿੱਚ ਉਡਾਰੀਆਂ ਜਿਹੜੀਆਂ ਉਹ ਮਾਰ ਸਕਣ।
ਪ੍ਰਾਈਵੇਟ ਜਿਹੜੀਆਂ ਕਲੱਬਸ ਨੇ, ਉਹ ਚ ਕਮਰਸ਼ੀਅਲ ਪਾਇਲਟ ਬਣਨ ਵਾਸਤੇ ਚਾਲੀ ਤੋਂ ਪੰਤਾਲੀ ਲੱਖ ਰੁਪਇਆ ਖਰਚ ਹੁੰਦਾ ਹੈ। ਪਟਿਆਲਾ ਫਲਾਈਂਗ ਕਲੱਬ ਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਗਵਰਨਮੈਂਟ ਦਿੰਦੀ ਹੈ। ਬਾਈ ਤੋਂ ਪੱਚੀ ਲੱਖ ਦੇ ਵਿੱਚ ਇੱਥੇ ਜਿਹੜੀ ਟ੍ਰੇਨਿੰਗ ਹੋ ਜਾਂਦੀ ਹੈ। ਜਿਹੜੀ ਬਾਹਰ ਚਾਲੀ ਤੋਂ ਪੰਤਾਲੀ ਚ ਹੁੰਦੀ ਹੈ, ਇੱਥੇ ਬਾਈ ਤੋਂ ਪੱਚੀ ਚ ਹੁੰਦੀ ਹੈ। ਤੇ ਫੀਸ ਘੱਟ ਹੋਣ ਕਰਕੇ ਆਮ ਘਰਾਂ ਦੇ ਬੱਚੇ ਬੱਚੀਆਂ ਵੀ ਅਸਮਾਨਾਂ ਦੇ ਵਿੱਚ ਉਡਾਰੀ ਮਾਰਨ ਦਾ ਸੁਪਨਾ ਲੈ ਸਕਦੇ ਨੇ। ਦੁਕਾਨਦਾਰਾਂ ਦੇ, ਆਮ ਘਰਾਂ ਦੇ, ਜ਼ਿਮੀਂਦਾਰਾਂ ਦੇ ਬੱਚੇ। ਸੱਤ ਕਰੋੜ ਦੀ ਲਾਗਤ ਨਾਲ ਇੱਥੇ ਮਿਊਜ਼ੀਅਮ ਵੀ ਜਿਹੜਾ ਉਹ ਬਣਾਇਆ ਜਾਊਗਾ। ਅੱਜ ਉਹਦੀ ਸਾਰੀ ਇਨਸਪੈਕਸ਼ਨ ਹੋ ਗਈ ਤੇ ਸਭ ਕੁਝ ਰੈਡੀ ਹੈ ਲਗਭਗ। ਤੇ ਮਿਊਜ਼ੀਅਮ ਦੇ ਵਿੱਚ ਮਿਗ ਸੈਕੰਡ ਜਨਰੇਸ਼ਨ ਦੇ ਹੈਲੀਕਾਪਟਰਸ, ਸਿਮੂਲੇਟਰਸ, ਐਵੀਏਸ਼ਨ ਹੈਰੀਟੇਜ, ਜਿਹੜੇ ਵਿੰਟੇਜ ਜਹਾਜ਼ ਨੇ, ਪੁਰਾਣੇ ਜਹਾਜ਼ ਦੇਖ ਰਹੇ ਹੋਵੋਗੇ ਤੁਸੀਂ, ਉਹਦੇ ਨਾਲ ਬੜਾ ਫਾਇਦਾ ਹੋਊਗਾ। ਇਹ ਸਮਝ ਲਓ ਜਿਹੜੇ ਮੇਨਟੇਨੈਂਸ ਕਾਲਜ ਦੇ ਬੱਚੇ ਨੇ, ਉਹਨਾਂ ਲਈ ਸਮਝ ਲਓ ਲੈਬੋਰਟਰੀ ਹੈ ਇਹ, ਜਿੱਥੇ ਉਹਨਾਂ ਨੇ ਐਕਸਪੀਰੀਅੰਸ ਲੈਣਾ ਹੈ, ਜਿੱਥੇ ਤਜਰਬੇ ਕਰਨੇ ਆ ਉਹਨਾਂ ਨੇ। ਤੇ ਅੱਜ ਨਵੀਂ ਜਿਹੜੀ ਵੈਬਸਾਈਟ ਹੈ D C A dot punjab dot gov dot in, D C A dot punjab dot gov dot in, ਉਹਦੀ ਸ਼ੁਰੂਆਤ ਕੀਤੀ ਗਈ ਹੈ। ਤੇ ਦੋ ਸੌ ਤਰਵੰਜਾ ਏਕੜ ਦੇ ਵਿੱਚ ਇਹ ਐਵੀਏਸ਼ਨ ਕਲੱਬ ਹੈ ਤੇ ਫਲਾਈਂਗ ਕਲੱਬ ਜਿਹੜਾ ਪਟਿਆਲੇ ਦਾ, ਇਹ ਦੇਸ਼ ਚੋਂ ਸੱਤਵੇਂ ਨੰਬਰ ਤੇ ਰੈਂਕਿੰਗ ਹੈ ਇਹਦੀ। ਪੰਜ ਸਿੰਗਲ ਇੰਜਨ ਜਹਾਜ਼ ਨੇ, ਦੋ ਮਲਟੀ ਇੰਜਨ ਜਹਾਜ਼ ਨੇ, ਇੱਕ ਹੁਣੇ ਹੀ ਜਿਹੜਾ ਟੈਨਕੈਮ ਟੈਕਨਮ ਟੈਕਨਮ ਜਿਹੜਾ ਮਲਟੀ ਇੰਜਨ ਜਹਾਜ਼ ਹੈ, ਹੁਣੇ ਹੀ ਸ਼ਾਮਲ ਕੀਤਾ, ਇਟਲੀ ਤੋਂ ਲਿਆਂਦਾ, ਪੰਜ ਕਰੋੜ ਦੀ ਲਾਗਤ ਨਾਲ ਖਰੀਦਿਆ। ਇੱਥੇ ਨਾਈਟ ਲੈਂਡਿੰਗ ਦੀ ਫੈਸਿਲਿਟੀ ਵੀ ਹੁਣ ਹੋ ਗਈ ਹੈ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੰਟਰਨੈਸ਼ਨਲ ਐਕਸਪੀਰੀਅੰਸ ਵੀ ਮਿਲਦਾ, ਉੱਥੇ ਇੰਟਰਨੈਸ਼ਨਲ ਫਲਾਈਟਸ ਨੇ। ਸੋ ਜ਼ਰੂਰੀ ਨਹੀਂ ਹੈਗਾ ਇਕੱਲੇ ਪਾਇਲਟ ਬਣਨ ਆਉਣਗੇ, ਇੰਜੀਨੀਅਰ ਵੀ ਬਣਨਗੇ ਇੱਥੋਂ। ਹੋਰ ਐਵੀਏਸ਼ਨ ਸੈਕਟਰ ਦੇ ਜਿੰਨੇ ਵੀ ਸਟੂਡੈਂਟ ਨੇ ਉਹ ਇਹ, ਕਿਉਂਕਿ ਐਵੀਏਸ਼ਨ ਸੈਕਟਰ ਬਹੁਤ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਤੇ ਬਹੁਤ ਜ਼ਿਆਦਾ ਸਕੋਪ ਹੈ ਇਸ ਫੀਲਡ ਦੇ ਵਿੱਚ। ਤੇ ਮੈਂ ਇੱਕ ਹੋਰ ਵੀ ਗੱਲ ਦੱਸਣੀ ਚਾਹੁੰਦਾ ਕਿ ਇਸ ਜਿਹੜੇ ਸਾਰੀਆਂ ਸੀਟਾਂ ਨੇ, ਇਹਦੇ ਵਿੱਚ ਤੇਤੀ percent S C B C quota ਵੀ ਇਹਦੇ 'ਚ ਰੱਖਿਆ ਗਿਆ, ਤਾਂ ਕਿ ਆਮ ਘਰਾਂ ਦੇ, ਬਿਲਕੁਲ ਗਰੀਬ ਘਰਾਂ ਦੇ ਬੱਚਿਆਂ ਨੂੰ ਵੀ ਇੱਥੇ ਮੌਕਾ ਮਿਲ ਸਕੇ। ਕਿਉਂਕਿ ਸੁਪਨੇ ਜਿਹੜੇ ਨੇ ਉਹ ਵੱਡੇ ਰੱਖਣ 'ਚ ਕੋਈ ਹਰਜ ਨਹੀਂ। ਅਬਦੁਲ ਕਲਾਮ ਜੀ ਨੇ ਕਿਹਾ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ ਨੀਂਦ 'ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਹਾਡਾ ਅੰਬਰਾਂ 'ਚ ਉੱਡਣ ਦਾ ਸੁਪਨਾ ਜਿਹੜਾ ਉਹ ਪੰਜਾਬ ਸਰਕਾਰ ਤੁਹਾਡਾ ਸਾਕਾਰ ਕਰੂਗੀ।
ਔਰ ਪ੍ਰਾਈਵੇਟ ਜਿਹੜੇ ਸੈਕਟਰ ਨੇ, ਬਾਕੀ ਸਾਰੇ ਦੇਸ਼ ਦੇ ਵਿੱਚ ਪ੍ਰਾਈਵੇਟ ਕਲੱਬ ਨੇ, ਬਹੁਤ ਮਹਿੰਗੇ ਨੇ, ਜਾਂ ਇਹ ਕਹਿ ਲਓ ਕਿ ਉਹ ਸਿਰਫ ਅਮੀਰਾਂ ਦੀ ਖੇਡ ਹੋ ਗਈ, ਬਣ ਕੇ ਰਹਿ ਗਈ। ਸਿਰਫ ਸਟੇਟ ਪੰਜਾਬ ਇਹੋ ਜਿਹੀ ਸਟੇਟ ਹੈ ਜਿਹੜੀ ਆਮ ਘਰਾਂ ਦੇ ਬੱਚੇ ਬੱਚਿਆਂ ਨੂੰ ਵੀ ਘੱਟ ਕੀਮਤ ਤੇ ਪਾਇਲਟ ਬਣਨ ਦਾ ਸੁਪਨਾ ਜਿਹੜਾ ਉਹਨਾਂ ਦਾ ਸਾਕਾਰ ਕਰਦੀ ਹੈ। ਤੇ ਇਹਦੇ 'ਚ A M E ਤੇ B S C honours ਦੇ ਕੋਰਸ ਨੇ, ਤਿੰਨ ਸਾਲਾਂ ਦਾ B S C honours ਦਾ ਪਲੱਸ ਤਿੰਨ ਸਾਲਾਂ ਦਾ D G C A ਦਾ ਜਿਹੜਾ ਪ੍ਰਵਾਨਿਤ ਉਹਨਾਂ ਵੱਲੋਂ A M E the course ਹੈ। ਕੁੱਲ ਫੀਸ ਸਿਰਫ ਤਿੰਨ ਲੱਖ ਰੁਪਏ ਹੈ। ਦੂਜੇ ਸੂਬਿਆਂ 'ਚ ਇੱਕ ਜਿਹੜੀ ਇਸ ਕੋਰਸ ਦੀ ਫੀਸ ਹੈ ਉਹ ਪੰਜ ਤੋਂ ਅੱਠ ਲੱਖ ਰੁਪਏ ਹੈ। ਸੋ ਚਾਰ ਹਜ਼ਾਰ ਤੋਂ ਵੱਧ ਇੱਥੇ ਜਿਹੜੇ ਟ੍ਰੇਨਿੰਗ ਲੈ ਚੁੱਕੇ ਜਿਹੜੇ ਪਾਇਲਟ ਨੇ ਜਾਂ ਇੰਜੀਨੀਅਰ ਨੇ, ਉਹ ਵੱਖ-ਵੱਖ ਐਵੀਏਸ਼ਨ ਕੰਪਨੀਆਂ 'ਚ, ਜਿਹਨਾਂ 'ਚ ਏਅਰ ਇੰਡੀਆ ਵੀ ਹੈ, ਏਅਰ ਇੰਡੀਆ ਐਕਸਪ੍ਰੈਸ ਵੀ ਹੈ, ਸਪਾਈਸ ਜੈਟ ਵੀ ਹੈ, ਇੰਡੀਗੋ ਵੀ ਹੈ, ਉਹਦੇ 'ਚ ਪਾਇਲਟ ਦੇ ਤੌਰ ਤੇ ਜਾਂ ਇੰਜੀਨੀਅਰ ਤੌਰ ਤੇ ਕੰਮ ਕਰ ਰਹੇ ਨੇ। ਚਾਰਟਰਡ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਨੇ, ਵੱਡੀਆਂ ਵੱਡੀਆਂ ਦੇਸ਼ ਦੀਆਂ ਨਾਮੀ ਚਾਰਟਰਡ ਕੰਪਨੀਆਂ ਦੇ ਵਿੱਚ ਸਾਡੇ ਇੱਥੋਂ ਦੇ ਟ੍ਰੇਨਿੰਗ ਬੱਚੇ। ਮੈਂ ਵੀ ਜਦੋਂ ਜਾਂਦੇ ਹਾਂ ਪੂਰੇ ਦੇਸ਼ 'ਚ ਕਿਤੇ ਵੀ ਜਾਂਦੇ ਹਾਂ ਤਾਂ ਬਹੁਤ ਸਾਰੇ ਬੱਚੇ ਮਿਲਦੇ ਆ ਜਿਨ੍ਹਾਂ ਨੇ ਪਟਿਆਲੇ ਜਾਂ ਅੰਮ੍ਰਿਤਸਰ ਟ੍ਰੇਨਿੰਗ ਲਈ ਹੈ। ਤੇ ਇਹਨੂੰ ਵਨ ਆਫ the best, ਰਹਿਣ ਪੱਖੋਂ ਵੀ ਕਾਲਜ ਵੀ ਅੱਛੇ ਨੇ, ਲਿਵਿੰਗ ਸਟੈਂਡਰਡ ਵੀ ਅੱਛਾ ਹੈ। ਇੱਥੇ ਜਿਹੜਾ ਸਟਾਫ ਹੈ, ਇੰਸਟਰਕਟਰ ਨੇ, ਉਹ ਵੀ ਆਉਣਾ ਪਸੰਦ ਕਰਦੇ ਨੇ ਕਿਉਂਕਿ ਪਟਿਆਲਾ ਜਿਹੜਾ ਹੈ ਇੱਕ ਹੈਰੀਟੇਜ ਸਿਟੀ ਹੈ ਤੇ ਇੱਥੇ ਸਕੂਲ ਬਹੁਤ ਅੱਛੇ ਨੇ, ਕਾਲਜ ਹਰ ਕਿਸਮ ਦਾ ਕਾਲਜ ਹੈ, ਫਿਜ਼ੀਕਲ ਕਾਲਜ ਹੈ, ਐਨ I S ਹੈ, ਮੈਡੀਕਲ ਕਾਲਜ ਹੈ, ਇੱਥੇ ਕਮਰਸ ਦਾ ਵਿਕਰਮ ਕਾਲਜ ਕਮਰਸ ਹੈ ਤੇ ਮਹਿੰਦਰਾ ਕਾਲਜ ਹੈ, ਪੰਜਾਬੀ ਯੂਨੀਵਰਸਿਟੀ ਹੈ। ਸੋ ਹਰ ਕਿਸਮ ਦਾ ਜਿਹੜਾ ਐਜੂਕੇਸ਼ਨ ਦਾ ਹੱਬ ਹੈ ਜਿਹੜਾ ਇਹ ਪਟਿਆਲਾ ਮੰਨਿਆ ਜਾਂਦਾ, ਬਾਗਾਂ ਦਾ ਸ਼ਹਿਰ ਕਿਹਾ ਜਾਂਦਾ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਸਾਹਮਣੇ ਅੱਜ ਉਹ ਬੱਚੇ ਬੈਠੇ ਨੇ ਜਿਹੜੇ ਜਿਨ੍ਹਾਂ ਦੇ ਘਰ ਦੇ ਸ਼ਾਇਦ ਅੱਜ ਵੀ ਰੋਜ਼ੀ ਰੋਟੀ ਲਈ ਕੋਈ ਦਿਹਾੜੀ ਕਰਦੇ ਹੋਣਗੇ ਜਾਂ ਕੋਈ ਛੋਟਾ ਮੋਟਾ ਕੰਮਕਾਰ ਜਾਂ ਖੇਤੀ ਕਰਦੇ ਹੋਣਗੇ। ਪਰ ਮੈਂ ਤੁਹਾਨੂੰ ਇਹ ਅੱਜ ਗੱਲ ਕਹਿਣੀ ਚਾਹੁੰਦਾ ਕਿ ਹਰ ਰੋਜ਼ ਉਹ ਤੁਹਾਡੇ ਸੁਪਨਿਆਂ ਨਾਲ ਜਿਉਂਦੇ ਨੇ। ਆਪਣੇ ਉਹਨਾਂ ਨੇ ਸ਼ੌਕ ਸ਼ਾਇਦ ਮਾਰ ਲਏ ਹੋਣਗੇ, ਆਪਣੇ ਸ਼ੌਕ ਉਹਨਾਂ ਨੇ ਵਿੱਚ ਦੱਬ ਲਏ ਹੋਣਗੇ ਮਨ 'ਚ ਵੀ ਬੱਚਿਆਂ ਨੂੰ ਉਡਾਰੀਆਂ ਮਾਰਨ ਵਾਸਤੇ ਆਪਾਂ ਆਪਣੇ ਸ਼ੌਕ ਦੱਬ ਲੈਂਦੇ ਹਾਂ। ਸੋ ਇਹ ਗੱਲ ਦਾ ਬਿਲਕੁਲ ਤੁਸੀਂ ਅਹਿਸਾਸ ਰੱਖਿਓ ਕਿ ਤੁਹਾਡੇ ਮਾਂ ਪਿਓ ਜਿਹੜੇ ਨੇ ਉਹ ਹਰ ਰੋਜ਼ ਤੁਹਾਡੇ ਸੁਪਨਿਆਂ ਦੇ ਵਿੱਚ ਜਿਉਂਦੇ ਨੇ ਤੇ ਉਹਨਾਂ ਦੇ ਸੁਪਨੇ ਜਿਸ ਦਿਨ ਸਾਕਾਰ ਹੋ ਗਏ, ਮੈਨੂੰ ਪਤਾ ਲੱਗਿਆ ਸੀਗਾ ਕਿ ਕੁਛ ਤਾਂ ਵੀਹ ਪੱਚੀ ਘੰਟਿਆਂ ਦੀ ਟ੍ਰੇਨਿੰਗ ਹੀ ਰਹਿ ਗਈ ਬਸ, ਉਸ ਤੋਂ ਬਾਅਦ ਉਹ ਉਡਾਰੀਆਂ ਜਿਹੜੀਆਂ ਉਹਨਾਂ ਦੀਆਂ ਅੰਬਰਾਂ 'ਚ ਹੋ ਜਾਣਗੀਆਂ। ਤੇ ਉਹ ਵੀਹ ਪੱਚੀ ਘੰਟੇ ਉਹਨਾਂ ਲਈ, ਮਾਪਿਆਂ ਲਈ ਬਹੁਤ ਸਮਝ ਲਓ ਔਖੇ ਹੋ ਜਾਂਦੇ ਨੇ ਕੱਢਣੇ ਕਿ ਕਦੋਂ ਸਾਡਾ ਬੱਚਾ ਜਿਹੜਾ ਉਹ ਕਿਸੇ ਕੰਪਨੀ 'ਚ ਕੰਮ ਕਰਕੇ ਜਿੰਨੀਆਂ ਫੀਸਾਂ ਭਰੀਆਂ ਨੇ, ਜਿੰਨੇ ਢਿੱਡ ਬੰਨ੍ਹ ਕੇ ਗੁਜ਼ਾਰੇ ਕਰਕੇ ਜਾਂ ਰਿਸ਼ਤੇਦਾਰਾਂ ਦੀ ਹੈਲਪ ਨਾਲ, ਦੋਸਤਾਂ ਮਿੱਤਰਾਂ ਦੀ ਹੈਲਪ ਨਾਲ ਕੋਈ ਪੜ੍ਹਾਈਆਂ ਪੂਰੀਆਂ ਕੀਤੀਆਂ ਨੇ, ਉਹ ਜਲਦੀ ਕਮਾਉਣ ਲੱਗੇ ਤਾਂ ਫਿਰ ਘਰ ਜਿਹੜਾ ਕਬੀਲਦਾਰੀ ਜਿਹੜੀ ਆ ਉਹ ਲੀਹ ਤੇ ਆਵੇ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿੰਨੇ ਵੀ ਚਿੱਟੀ ਵਰਦੀ ਵਾਲੇ ਸਾਡੇ ਅਪਕਮਿੰਗ ਪਾਇਲਟ ਬੈਠੇ ਨੇ। ਬਿਹਾਰ ਤੋਂ ਵੀ ਇੱਕ ਬੱਚਾ ਮਿਲਿਆ ਔਰ ਉਹਨੇ ਕਿਹਾ ਕਿ ਇੱਥੇ ਟ੍ਰੇਨਿੰਗ ਛੇਤੀ ਹੋ ਜਾਂਦੀ ਹੈ, ਇੱਥੇ ਫੈਸਿਲਿਟੀਆਂ ਅੱਛੀਆਂ ਨੇ। ਹਿਮਾਚਲ ਤੋਂ ਬੱਚੇ ਇੱਥੇ ਪੜ੍ਹਦੇ ਨੇ, ਰਾਜਸਥਾਨ ਤੋਂ, ਜਿਸ ਤਰ੍ਹਾਂ ਦੱਸਿਆ ਗਿਆ ਕਿ ਰਾਜਸਥਾਨ ਤੋਂ ਵੀ ਸਟੂਡੈਂਟ ਇੱਥੇ ਆਉਂਦੇ ਨੇ, ਕਿਉਂਕਿ ਇਹ ਨਾਮੀ ਕਲੱਬ ਹੈ। ਪਹਿਲਾਂ ਥੋੜ੍ਹਾ ਜਿਹਾ ਇਗਨੋਰ ਕਰਤਾ ਸੀ ਪੁਰਾਣੀਆਂ ਸਰਕਾਰਾਂ ਨੇ, ਪਰ ਅਸੀਂ ਚਾਹੁੰਦੇ ਹਾਂ ਕਿ ਸਾਡੇ, ਕੱਲ੍ਹ ਮੈਂ ਮਿੰਨੀ ਬੱਸਾਂ ਦੇ ਪਰਮਿਟ ਦੇ ਰਿਹਾ ਸੀ, ਅੱਜ ਜਹਾਜ਼ਾਂ ਦੇ ਪਰਮਿਟ ਵਾਲਿਆਂ ਨਾਲ ਗੱਲ ਕਰ ਰਹੇ ਹਾਂ। ਸੋ ਸਾਡਾ ਜਿਹੜਾ ਸਰਕਾਰ ਦੀ ਜਿਹੜੀ ਸੋਚ ਹੈ ਉਹ ਇਹ ਹੈ ਕਿ ਅਸੀਂ ਜੌਬ ਸੀਕਰਸ ਨਹੀਂ, ਜੌਬ ਪ੍ਰੋਵਾਈਡਰਸ ਬਣਾਉਣਾ ਚਾਹੁੰਦੇ ਹਾਂ ਸਾਡੇ ਸਟੂਡੈਂਟਸ ਨੂੰ, ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ। ਸੋ ਸੋਨਾਲੀ ਜੀ ਬੜਾ ਅੱਛਾ ਕੰਮ ਕਰ ਰਹੇ ਨੇ ਐਵੀਏਸ਼ਨ ਦੇ ਵਿੱਚ, ਜਦੋਂ ਦੇ ਆਏ ਨੇ ਕਾਫੀ ਸੁਧਾਰ। ਸਾਡੇ ਕੋਲ ਇੱਥੇ ਪ੍ਰਾਈਵੇਟ ਵਾਸਤੇ ਵੀ ਆਫਰ ਆਈ ਸੀਗੀ, ਹੈਦਰਾਬਾਦ ਦੀ ਕੰਪਨੀ, ਉਹ ਕਹਿੰਦੇ ਸਾਨੂੰ ਪ੍ਰਾਈਵੇਟ ਵਾਸਤੇ ਸਾਨੂੰ ਇੱਥੇ ਦੇ ਦਿਓ। ਅਸੀਂ ਕਿਹਾ ਵੀ ਤੁਸੀਂ ਜਿਹੜਾ ਫੀਸਾਂ ਵੱਧ ਰੱਖਣੀਆਂ ਨੇ, ਤੁਹਾਡੇ ਕੋਲ ਪੈਸਾ ਜ਼ਿਆਦਾ ਹੈ, ਤੁਸੀਂ ਸਾਡੇ ਇੰਸਟਰਕਟਰਾਂ ਨੂੰ ਪੈਸੇ ਵੱਧ ਦੇ ਕੇ ਤੁਸੀਂ ਸਾਡੇ ਸਾਰੇ ਪੱਟ ਕੇ ਲੈ ਜਾਓਗੇ ਤੁਸੀਂ ਸਾਡੇ। ਅਸੀਂ ਕਿਹਾ ਵੀ ਸਾਡਾ ਸਰਕਾਰੀ ਤੁਸੀਂ ਖਤਮ ਹੀ ਕਰ ਦੋਗੇ, ਹੈਂ, ਹੌਲੀ ਹੌਲੀ ਤੁਸੀਂ ਸਾਨੂੰ ਗ੍ਰੈਬ ਕਰ ਲਓਗੇ। ਸੋ ਅਸੀਂ ਕਿਹਾ ਵੀ ਨਹੀਂ, ਅਸੀਂ ਆਪਦੇ ਵਾਲੇ ਨੂੰ ਹੀ ਠੀਕ ਕਰ ਲਾਂਗੇ, ਅਸੀਂ ਇਹਦੇ ਵਿੱਚ ਹੀ ਹੋਰ ਪੈਸੇ ਲਾ ਦਾਂਗੇ, ਅਸੀਂ ਆਪਣੇ ਇੰਸਟਰਕਟਰ ਨੂੰ ਹੋਰ ਜ਼ਿਆਦਾ ਫੈਸਿਲਿਟੀਆਂ ਦੇ ਦਾਂਗੇ, ਪਰ ਅਸੀਂ ਰੱਖਣਾ ਇਹਨੂੰ ਜਿਹੜਾ ਪੰਜਾਬ ਸਰਕਾਰ ਦੇ ਕੰਟਰੋਲ 'ਚ ਹੀ ਹੈ, ਤਾਂ ਕਿ ਆਮ ਘਰਾਂ ਦੇ ਬੱਚਿਆਂ ਨੂੰ ਮੌਕਾ ਮਿਲਦਾ ਰਹੇ। ਤੇ ਅੱਜ ਦਾ ਇਸ ਤਰ੍ਹਾਂ ਦਾ ਪਹਿਲਾਂ ਤਾਂ ਕਦੇ ਫੰਕਸ਼ਨ ਹੋਇਆ ਨਹੀਂ ਇੱਥੇ। ਪਹਿਲਾਂ ਤਾਂ ਮੈਂ ਵੀ, ਕਿਉਂਕਿ ਮੇਰਾ ਪਿੰਡ ਇੱਥੋਂ ਸੱਤਰ ਅੱਸੀ ਕਿਲੋਮੀਟਰ ਹੀ ਹੈ, ਤੇ ਮੈਂ ਜਦੋਂ ਛੋਟਾ ਹੁੰਦਾ ਸੀਗਾ ਤਾਂ ਮੇਰਾ ਆਪਰੇਸ਼ਨ ਹੋਇਆ ਸੀ ਗਲ ਦਾ ਰਜਿੰਦਰਾ ਹਸਪੀਟਲ ਪਟਿਆਲਾ 'ਚ। ਪੰਜ ਛੇ ਸਾਲ ਦਾ ਸੀ ਮੈਂ ਜਿਸ ਵੇਲੇ ਆਪਰੇਸ਼ਨ ਹੋਇਆ ਸੀ। ਉਸ ਤੋਂ ਬਾਅਦ ਫਿਰ ਆਉਂਦੇ ਰਹੇ ਹਾਂ ਦਵਾਈ ਵਗੈਰਾ ਲੈਣ ਪਟਿਆਲੇ। ਤਾਂ ਉਸ ਤੋਂ ਬਾਅਦ ਫਿਰ ਯੂਨੀਵਰਸਿਟੀ, ਕਿਉਂਕਿ ਕਾਲਜ ਸਾਡਾ ਸੁਨਾਮ ਕਾਲਜ ਯੂਨੀਵਰਸਿਟੀ ਦੇ ਅੰਡਰ ਆਉਂਦਾ ਸੀ, ਇੱਥੇ ਕੋਈ ਨਾ ਕੋਈ ਕੰਮ ਜਾਂ ਕੋਈ ਕਿਸੇ ਕੰਪੀਟੀਸ਼ਨ 'ਚ ਹਿੱਸਾ ਲੈਣ ਲਈ ਆਉਂਦੇ ਰਹੇ। ਤਾਂ ਆਹ ਰੋਡ ਹੈ ਮੇਨ, ਇਹ ਤਾਂ ਬਾਅਦ 'ਚ ਬਣਿਆ, ਹੁਣ ਬਣਿਆ ਤਾਂ ਬਾਈਪਾਸ ਤਾਂ ਜਿਹੜਾ ਪਿੱਛੇ, ਇੱਥੋਂ ਹੀ ਲੰਘਦੇ ਹੁੰਦੇ ਸੀ। ਜਾਣ ਕੇ ਅਸੀਂ ਭਵਾਨੀਗੜ੍ਹ ਤੋਂ ਬੱਸ ਚੜ੍ਹਨੀ ਜਾਂ ਸੁਨਾਮ ਤੋਂ, ਇੱਧਰਲੇ ਪਾਸੇ ਵਾਲੇ ਤਾਕੀ ਵਾਲੀ ਸੀਟ ਸ਼ੀਸ਼ੇ ਵਾਲੀ ਲੱਭਣੀ ਵੀ ਉੱਥੇ ਜਹਾਜ਼ ਦੇਖਾਂਗੇ। ਇੱਥੇ ਜੇ ਆ ਕੇ ਥੋੜ੍ਹੇ ਬੱਸ ਵੀ ਹੌਲੀ ਹੋ ਜਾਂਦੀ, ਇਹਨਾਂ ਦੇ ਮਿਲਟਰੀ ਦੇ ਨਾਕੇ ਲੱਗੇ ਹੋਏ ਨੇ।
ਤਾਂ ਇੱਥੋਂ ਥੋੜ੍ਹਾ ਜਿਹਾ ਦੇਖਦੇ ਹੁੰਦੇ ਸੀ, ਆਹ ਥੋੜ੍ਹਾ ਜਿਹਾ ਦਿਖਦਾ ਹੁੰਦਾ ਸੀਗਾ ਜਹਾਜ਼ ਵੀ। ਸਾਨੂੰ ਤਾਂ ਇਹ ਸੀ ਐਡੇ ਐਡੇ ਕੀ ਹੁੰਦੇ ਆ, ਬਸ ਆਹ ਜਿਹੜੇ ਖੜ੍ਹੇ ਨੇ। ਬਾਅਦ 'ਚ ਪਤਾ ਲੱਗਿਆ ਐਡੇ ਐਡੇ ਦੇ ਵਿੱਚ ਵਿੱਚ ਉਹਨਾਂ ਦੇ ਵਿੱਚ ਵੀ ਚਲੇ ਜਾਂਦੇ ਆ, ਜਦੋਂ ਵੱਡੇ ਜਹਾਜ਼ ਦੇਖੇ three three seven eight seven, seven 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 Boeing class ਦੇ ਜਾਂ ਏਅਰਬਸ ਦੇ। ਸੋ ਹੌਲੀ ਹੌਲੀ ਜਦੋਂ ਤੁਸੀਂ ਆਉਂਦੇ ਹੋ, ਕਿਸੇ ਫੀਲਡ ਦੇ ਵਿੱਚ ਐਂਟਰ ਕਰਦੇ ਹੋ, ਫਿਰ ਤੁਹਾਨੂੰ ਉਹਦੇ ਉਹਦੀ ਅਹਿਮੀਅਤ ਦਾ ਪਤਾ ਲੱਗਦਾ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਪਿੰਡਾਂ ਦੇ ਇੱਥੇ ਇਸ ਵਕਤ ਟ੍ਰੇਨਿੰਗ ਲੈ ਰਹੇ ਨੇ ਤੇ ਅੱਜ ਆ ਮੀਡੀਆ ਰਾਹੀਂ ਇਹ ਗੱਲਾਂ ਬਾਹਰ ਜਾਣਗੀਆਂ ਤਾਂ ਹੋਰ ਬਹੁਤ ਸਾਰੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਉਤਸੁਕਤਾ ਹੋਊਗੀ ਕਿ ਅਸੀਂ ਵੀ ਇੱਥੇ ਪੜ੍ਹਨਾ ਚਾਹੁੰਦੇ ਹਾਂ। ਤੇ ਇਹਦੇ ਬਾਰੇ ਸਾਰਾ ਕੁਝ ਵੈਬਸਾਈਟ ਤੇ ਪਤਾ ਹੈ। ਜੇ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ, ਜਿੰਨੇ ਵੀ ਇੱਥੇ ਚਾਹੇ ਉਹ ਸਟੂਡੈਂਟਸ ਨੇ, ਚਾਹੇ ਜਿੰਨੇ ਵੀ ਆਏ ਹੋਏ ਨੇ ਆਫੀਸਰ ਸਾਹਿਬਾਨ ਜਾਂ ਜਿੰਨੇ ਵੀ ਪੁਲਿਸ ਦੇ ਮੁਲਾਜ਼ਮ ਨੇ, ਕਿ ਜੇ ਤੁਹਾਨੂੰ ਕੋਈ ਪੁੱਛੇ ਕਿ ਇਹ ਕਿਵੇਂ ਕਰੀਦਾ ਹੁੰਦਾ ਜੀ, ਪਲੀਜ਼ ਜ਼ਰੂਰ ਦੱਸ ਦਿਓ ਜਿੰਨਾ ਕੁ ਤੁਹਾਨੂੰ ਨੌਲੇਜ ਹੈ, ਜਾਂ ਇੱਥੇ ਭੇਜ ਦਿਓ ਜਾਂ ਪੰਜਾਬ ਗੌਰਮੈਂਟ ਦੇ ਕਿਸੇ ਆਫਿਸ 'ਚ ਭੇਜ ਦਿਓ, ਡੀ ਸੀ ਸਾਹਿਬ ਕੋਲ ਭੇਜ ਦਿਓ, ਤੇ ਉਹ ਅੱਗੇ ਗਾਈਡ ਕਰ ਦੇਣਗੇ ਕਿ ਇੱਥੇ ਆਉਣ ਵਾਸਤੇ ਕਿਹੜਾ ਫਾਰਮ ਭਰਨਾ ਪੈਂਦਾ, ਕਿੰਨੀ ਫੀਸ ਲੱਗਦੀ ਹੈ, ਪਰ ਮੰਥ ਕਿੰਨਾ ਹੁੰਦਾ ਤੇ ਕੀ ਕੀ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਨੇ, ਉਹ ਸਾਰੀਆਂ ਤੁਸੀਂ ਪਲੀਜ਼ ਦੱਸ ਦਿਓ। ਤੁਸੀਂ ਵੀ, ਤੁਹਾਡੇ ਤਾਂ ਆਉਣ ਲੱਗ ਗਏ ਹੋਣੇ ਗੁਆਂਢੀ, ਕਿਉਂਕਿ ਜਦੋਂ ਵੀ ਕੋਈ ਸਕਸੈਸਫੁਲ ਹੋ ਜਾਂਦਾ ਤਾਂ ਆਲੇ ਦੁਆਲੇ ਵਾਲੇ ਘਰਾਂ ਵਾਲੇ ਜਿਹੜੇ ਨੇ ਉਹ ਆਉਂਦੇ ਨੇ ਕਿ ਜੀ ਤੁਸੀਂ ਕਿਹੜੀ ਕਿਹੜੇ ਪੇਪਰ ਦਿੱਤੇ ਸੀਗੇ, ਜਿਹੜਾ ਅਸੀਂ ਵੀ ਆਪਣੇ ਬੱਚੇ ਨੂੰ ਇਹੀ ਪੇਪਰ ਦਿਵਾਉਣਾ ਚਾਹੁੰਦੇ ਹਾਂ ਤੇ ਪਾਇਲਟ ਬਣਾਉਣਾ ਚਾਹੁੰਦੇ ਹਾਂ। ਤੇ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਅੱਗੇ ਜਾ ਰਹੇ ਨੇ, ਅੱਗੇ ਵਧ ਰਹੇ ਨੇ। ਮੇਰਾ ਬਤੌਰ ਇੱਕ ਮੁੱਖ ਮੰਤਰੀ ਦੇ ਤੌਰ ਤੇ ਮੇਰਾ ਵੀ।